ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ work wala neck ਰੈਡੀ ਕਰਨ ਦਾ ਤਰੀਕਾ। ਚੈੱਕ ਕਰੋ, ਅਗਰ ਸਾਡੇ ਕਮੀਜ਼ ਦਾ ਨੈਕ ਬਣਿਆ ਹੋਇਆ ਤੇ ਅਸੀਂ ਕਿਸ ਤਰ੍ਹਾਂ ਪੇਸਟਿੰਗ ਪੇਪਰ ਲਗਾ ਕੇ ਨੈਕ ਨੂੰ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਆਪਾਂ ਲਾਈਨਿੰਗ ਵਾਲਾ ਸਾਡਾ ਸੂਟ ਆ, ਲਾਈਨਿੰਗ ਅਸੀਂ ਅਟੈਚ ਕਰ ਲਈ ਹੋਈ ਆ, ਇਹ ਚੈੱਕ ਕਰੋ। ਠੀਕ ਹੈ ਜੀ, ਇਹ ਅਸੀਂ ਕੱਪੜਾ ਲੈ ਕੇ ਕੱਪੜੇ ਦੇ ਉੱਪਰ ਪੇਸਟਿੰਗ ਪੇਪਰ ਅਟੈਚ ਕਰ ਲਿਆ ਹੋਇਆ। ਸਭ ਤੋਂ ਪਹਿਲਾਂ ਜਦੋਂ ਅਸੀਂ work wala neck ਰੈਡੀ ਕਰਨਾ, ਚੈੱਕ ਕਰੋ, ਜਿਸ ਤਰ੍ਹਾਂ ਆਪਾਂ ਨੈਕ ਰੱਖ ਲਿਆ ਹੋਇਆ, ਲਾਈਨਿੰਗ ਆਪਣੀ ਅਟੈਚ ਹੋਈ ਹੋਈ ਆ। ਸਭ ਤੋਂ ਪਹਿਲਾਂ ਅਸੀਂ ਨੈਕ ਦੀ ਬ੍ਰੌਡਨੈਸ ਚੈੱਕ ਕਰਨੀ ਹੈ। ਇੱਥੋਂ ਦੇਖੋ, ਛੇ ਇੰਚ ਆਪਣੀ ਨੈਕ ਬ੍ਰੌਡ ਆ, ਠੀਕ ਹੈ। ਇੱਥੋਂ ਆਪਾਂ ਇਹਦਾ ਹਾਫ ਕਰ ਲੈਣਾ ਤਿੰਨ ਇੰਚ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਦੋਨੋਂ ਸਾਈਡ ਤੋਂ ਢਾਈ ਢਾਈ ਇੰਚ ਤੇ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਦੂਜਾ ਨੈਕ ਕਟਿੰਗ ਕਰਦੇ ਆ ਨਾਰਮਲ ਵਾਲਾ, ਢਾਈ ਢਾਈ ਇੰਚ ਤੇ ਆਪਾਂ ਦੋਨੋਂ ਸਾਈਡ ਦੀ ਮਾਰਕਿੰਗ ਕਰ ਲੈਣੀ ਆ। ਇਹ ਮਾਰਕਿੰਗ ਕਰਨ ਤੋਂ ਬਾਅਦ ਅਸੀਂ ਇੱਥੋਂ ਰਾਊਂਡ ਦੇ ਵਿੱਚ ਪੂਰੀ ਮਾਰਕਿੰਗ ਕਰ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਇਹਦੇ ਉੱਪਰ ਉੱਪਰ ਸਿਲਾਈ ਲਗਾ ਲੈਣੀ ਆ। ਹਾਂਜੀ, ਤੇ ਇਸ ਤਰ੍ਹਾਂ ਇਹ ਕਰੋ ਚੈੱਕ, ਸਿਲਾਈ ਆਪਾਂ ਲਗਾ ਲਈ ਹੋਈ ਆ, ਇਹ ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹ ਪੇਸਟਿੰਗ ਪੇਪਰ ਰੱਖਣਾ, ਇਸ ਕੱਪੜੇ ਨੂੰ ਰੱਖਣਾ ਅਸੀਂ, ਠੀਕ ਹੈ ਜੀ। ਇਹਦੇ ਉੱਪਰ ਅਸੀਂ ਉਲਟਾ ਰੱਖ ਲੈਣਾ ਇਸ ਤਰ੍ਹਾਂ ਸੂਟ ਨੂੰ, ਇਸ ਤਰ੍ਹਾਂ, ਠੀਕ ਹੈ ਜੀ। ਜਿਹੜੀ ਆਪਾਂ ਇਹ ਸਿਲਾਈ ਲਗਾਈ ਹੋਈ ਆ, ਇਸ ਸਿਲਾਈ ਦੇ ਉੱਪਰ ਉੱਪਰ ਅਸੀਂ ਸਿਲਾਈ ਲਗਾਣੀ ਆ। ਹਾਂਜੀ, ਇਸ ਤਰ੍ਹਾਂ ਇਹ ਚੈੱਕ ਕਰੋ, ਆਪਾਂ ਸਿਲਾਈ ਲਗਾ ਲਈ ਹੋਈ ਆ। ਇਹ ਸਿਲਾਈ ਤੋਂ ਬਾਅਦ ਅਸੀਂ ਅੰਦਰ ਤੋਂ ਕੱਪੜਾ ਕਟਿੰਗ ਕਰ ਦੇਣਾ। ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਜਿਹੜਾ ਅੰਦਰ ਦਾ ਕੱਪੜਾ ਆ ਉਹ ਸਾਰਾ ਅਸੀਂ ਕਟਿੰਗ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਅਸੀਂ ਰਾਊਂਡ ਦੇ ਵਿੱਚ ਕੱਟ ਲਗਾ ਲੈਣੇ ਆ। ਇਹ ਕੱਟ ਲਗਾਉਣ ਤੋਂ ਬਾਅਦ ਅਸੀਂ ਇੱਥੋਂ ਰਾਊਂਡ ਦੇ ਵਿੱਚ ਇਹਨੂੰ ਕਟਿੰਗ ਕਰ ਲੈਣਾ ਪੇਸਟਿੰਗ ਪੇਪਰ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਜਿਹੜਾ ਸਾਡਾ ਇਹ ਪੇਸਟਿੰਗ ਪੇਪਰ ਹੈ, ਠੀਕ ਹੈ, ਇਸ ਨੂੰ ਇਸ ਤਰ੍ਹਾਂ ਫੋਲਡ ਕਰਨਾ ਤੇ ਪੇਸਟਿੰਗ ਪੇਪਰ ਦੇ ਉੱਪਰ ਅਸੀਂ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾ ਲੈਣੀ ਹੈ ਇਸ ਤਰ੍ਹਾਂ। ਇਹ ਚੈੱਕ ਕਰਿਓ, ਠੀਕ ਹੈ ਜੀ। ਕਿਨਾਰੇ ਕਿਨਾਰੇ ਤੇ ਸਿਲਾਈ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਜਿਹੜੀ ਸਾਡਾ ਪੇਸਟਿੰਗ ਪੇਪਰ ਹੈ, ਪੇਸਟਿੰਗ ਪੇਪਰ ਨੂੰ ਇਸ ਸਾਈਡ ਤੋਂ ਫੋਲਡ ਕਰਨਾ ਆ ਇਸ ਤਰ੍ਹਾਂ, ਤੇ ਇਹਦੇ ਇਹਨੂੰ ਫੋਲਡ ਕਰਕੇ ਸਿਲਾਈ ਲਗਾ ਦੇਣੀ ਪੇਸਟਿੰਗ ਪੇਪਰ ਤੇ।
ਚੈੱਕ ਕਰੋ, ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਹੋਇਆ ਪੇਸਟਿੰਗ ਪੇਪਰ ਨੂੰ। ਹੁਣ ਇਸ ਨੂੰ ਅਸੀਂ ਅੰਦਰ ਨੂੰ ਫੋਲਡ ਕਰ ਲੈਣਾ ਤੇ ਇੱਥੇ ਆਪਾਂ ਕੱਚੀ ਸਿਲਾਈ ਲਗਾ ਦੇਣੀ ਹੈ। ਇਹ ਸਿਲਾਈ ਆਪਣੀ ਤਰਪਾਈ ਕਰਨ ਤੋਂ ਬਾਅਦ ਖੁੱਲ ਜੇਗੀ। ਹਾਂਜੀ, ਇਹ ਕਰੋ ਚੈੱਕ, ਨੈਕ ਸਾਡਾ ਰੈਡੀ ਹੋ ਗਿਆ ਹੋਇਆ, ਇਹ ਚੈੱਕ ਕਰੋ। ਠੀਕ ਹੈ ਜੀ, ਇਸ ਸਾਈਡ ਤੋਂ ਵੀ ਚੈੱਕ ਕਰੋ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਦੱਸਿਓ ਜਰੂਰ ਵੀਡੀਓ ਕਿਸ ਤਰ੍ਹਾਂ ਲੱਗੀ। Thank you so much.